ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਤੇ ਪੋਲਟਰੀ ਕਰਦੇ ਸਾਰੇ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਤੇ ਵੱਧ ਤੋਂ ਵੱਧ ਪਿਆਰ ਦਿਆ ਕਰੋ ਜੀ ਆਪਣੇ ਚੈਨਲ ਨੂੰ, ਤੇ ਵੱਧ ਤੋਂ ਵੱਧ ਦੇਖਿਆ ਕਰੋ ਸਾਰੇ ਭਰਾ। ਤੇ ਕਿਹਨੂੰ ਕਿਹਨੂੰ ਆਪਣਾ ਚੈਨਲ ਵਧੀਆ ਲੱਗਦਾ ਗਾ ਤੇ ਉਹ ਵੀ ਕਮੈਂਟ ਕਰਿਆ ਕਰੋ। ਜੇ ਕੋਈ ਕਮੀ ਪੇਸ਼ੀ ਦੀ ਸਾਡੇ ਚੈਨਲ 'ਚ ਜਾਂ ਕੋਈ ਵੀ ਗੱਲਬਾਤ 'ਚ ਕੋਈ ਕਮੀ ਪੇਸ਼ੀ ਤਾਂ ਉਹ ਵੀ। ਤੇ ਪੋਲਟਰੀ ਕਰਦੇ ਹਾਂ ਜੀ ਆਪਾਂ ਚੌਦਾਂ ਤੋਂ ਪੰਦਰਾਂ ਹਜ਼ਾਰ ਦੀ ਪੋਲਟਰੀ ਕਰਦੇ ਹਾਂ ਆਪਾਂ, ਸਾਢੇ ਸੱਤ ਸੱਤ ਹਜ਼ਾਰ ਦੇ ਜਿਹੜੇ ਆਪਣੇ ਦੋ ਸ਼ੈੱਡ ਨੇ, ਪਝੱਤਰ ਪਝੱਤਰ ਸੌ ਸਕੁਏਅਰ ਫੁੱਟ। ਤੇ ਪੋਲਟਰੀ ਲਾਈਨ 'ਚ ਆਪਾਂ ਪਹਿਲੇ ਦਿਨੋਂ ਇੰਟਰਸਟ ਸੀ ਆਪਾਂ ਨੂੰ ਪੈਣ 'ਚ, ਤੇ ਪੋਲਟਰੀ ਲਾਈਨ 'ਚ ਆਪਾਂ ਪਹਿਲੇ ਦਿਨੋਂ ਇੰਟਰਸਟ ਰੱਖਦੇ ਸੀ ਪੈਣ 'ਚ, ਤੇ ਤਾਂ ਕਰਕੇ ਆਪਾਂ ਇਹ ਕੰਮ ਕਰਿਆ। ਇਹ ਕਿੱਤਾ ਅੱਜ ਕੱਲ੍ਹ ਬਹੁਤ ਹੀ ਖਿੱਚ ਦਾ ਕੇਂਦਰ ਬਣਿਆ ਹੋਇਆ। ਜਿਹੜੇ ਸਾਰੇ ਭਰਾ ਬਾਹਰ ਬੈਠੇ ਆ ਦੇਸਾਂ ਵਿਦੇਸਾਂ 'ਚ ਜਾਂ ਬਾਹਰ ਤੋਂ ਪਰਤ ਰਿਹਾ, ਉਹ ਸੋਚ ਰਿਹਾ ਵੀ ਕੀ ਕੰਮ ਕਰੀਏ ਆ ਕੇ। ਮੇਰੇ ਖਿਆਲ 'ਚ ਪੋਲਟਰੀ ਬਹੁਤ ਵਧੀਆ ਚੀਜ਼ ਆ, ਤੇ ਪਰ ਇਹ ਡੇ ਬਾਈ ਡੇ ਬਹੁਤ ਅਪ ਹੋ ਰਹੀ ਆ, ਤਾਂ ਕਰਕੇ ਕੰਪਨੀਆਂ ਦਾ ਜਿਹੜਾ ਕੰਪੀਟੀਸ਼ਨ ਹੈਗਾ ਉਹ ਥੋੜ੍ਹਾ ਜਿਹਾ ਜ਼ਿਆਦਾ ਵੱਧ ਰਿਹਾ, ਜਿਹਦੇ ਕਰਕੇ ਬੱਚੇ 'ਚ ਪਰੇਸ਼ਾਨੀ ਆ ਰਹੀ ਆ। ਸਾਰੇ ਭਰਾ ਆਪਾਂ ਨੂੰ ਕਮੈਂਟ ਕਰ ਦਿੰਦੇ ਆ ਵੀ ਬੱਚੇ 'ਚ ਪ੍ਰੋਬਲਮ ਆਈ, ਹਰੇਕ ਕੰਪਨੀ ਇਹ ਉਹ ਕਰਦੀ। ਹਾਂਜੀ, ਸਾਰੀਆਂ ਕੰਪਨੀਆਂ ਇੱਦਾਂ ਹੀ ਕਰਦੀਆਂ ਨੇ ਭਰਾ, ਤੇ ਪੇਮੈਂਟ ਦਾ ਜ਼ਰੂਰ ਫਰਕ ਹੋ ਸਕਦਾ। ਕੋਈ ਕੰਪਨੀ ਸੱਤ ਹਜ਼ਾਰ 'ਤੇ ਡੇਢ ਲੱਖ ਰੁਪਈਆ ਦੇ ਰਹੀ ਆ, ਕੋਈ ਕੰਪਨੀ ਤਿੰਨ ਲੱਖ ਰੁਪਇਆ ਵੀ ਦੇ ਰਹੀ ਆ ਸੱਤ ਹਜ਼ਾਰ 'ਤੇ, ਕੋਈ ਕੰਪਨੀ ਦੋ ਲੱਖ ਰੁਪਈਆ ਵੀ ਦੇ ਰਹੀ ਆ। ਉਹ ਕੰਪਨੀ ਕੰਪਨੀ ਵੇਖ ਆ ਬਈ ਕਿਹੜੀ ਕੰਪਨੀ ਦਾ ਬਰਡ ਪਾ ਰਹੇ ਆਪਾਂ। ਬਾਕੀ ਜੇ ਲਾਟ ਹਰੇਕ ਦਾ ਵਧੀਆ ਤਾਂ ਹਰੇਕ ਨਹੀਂ ਵਧੀਆ ਪੈਸੇ ਦੇਣੇ ਨੇ, ਤੇ ਜੇ ਨਹੀਂ ਵਧੀਆ ਤਾਂ ਕੁਛ ਨਹੀਂ ਦੇਣਾ। ਤੇ ਵਿੱਚ ਕੰਪਨੀਆਂ ਨੇ ਢਾਈ ਰੁਪਏ ਰੱਖੇ ਹੋਏ ਆ ਵੀ ਲਾਟ ਖਰਾਬ ਹੁੰਦਾ ਢਾਈ ਰੁਪਏ ਪਰ ਕਿਲੋ ਦੇਣਗੇ ਆਪਾਂ ਨੂੰ, ਜਿਹਦੇ ਨਾਲ ਆਪਣਾ ਖਰਚਾ ਵਰਚਾ ਨਿਕਲ ਆਉਂਦਾ। ਰੱਬ ਨਾ ਕਰੇ ਵੀ ਲਾਟ ਹੋਵੇ, ਕਦੇ ਹੋ ਵੀ ਨਾ ਖਰਾਬ ਆਪਣਾ। ਤੇ ਹਾਂਜੀ, ਬਾਕੀ ਦਿੰਦੇ ਹਾਂ ਜਾਣਕਾਰੀ ਆਪਾਂ ਇਹ ਕੰਮ 'ਚ ਕਿਵੇਂ ਆਏ। ਚੌਦਾਂ ਹਜ਼ਾਰ ਦੀ ਪੋਲਟਰੀ ਤੋਂ ਪਹਿਲਾਂ ਆਪਾਂ ਚਾਰ ਹਜ਼ਾਰ ਚਾਰ ਸੌ ਦੀ ਪੋਲਟਰੀ ਕਰਦੇ ਹੁੰਦੇ ਘਰੇ, ਦੇਸੀ ਰੱਖੇ ਹੁੰਦੇ, ਤੇ ਦੇਸੀ ਲਾਈਨ 'ਚ ਪਏ ਥੋੜ੍ਹਾ ਮੋਟਾ, ਬਾਹਰ ਦੀਆਂ ਫਾਈਲਾਂ ਫੂਲਾਂ ਲਾਈਆਂ, ਬਾਹਰ ਤੋਂ ਚਲੋ ਨਹੀਂ ਬਣਿਆ, ਅਸੀਂ ਰੱਬ ਦੇ ਸ਼ੁਕਰਗੁਜ਼ਾਰ ਹਾਂ ਵੀ ਨਹੀਂ ਗਏ ਬਾਹਰ, ਬਾਹਰ ਵੀ ਤੰਗੀ ਹੋਈ ਆ, ਤੇ ਤਾਂ ਫਿਰ ਅਸੀਂ ਇਹ ਕੰਮ 'ਚ ਆਏ। ਇਹ ਕੰਮ ਜਿਹੜਾ ਸਾਨੂੰ ਬਹੁਤ ਵਧੀਆ ਲੱਗਿਆ। ਦੇਸੀ ਮੁਰਗੇ ਮਰਗੇ ਰੱਖਦੇ ਹੁੰਦੇ ਮਾੜੇ ਮੋਟੇ ਘਰੇ, ਆਂਡਿਆਂ ਊਂਡਿਆਂ ਦਾ ਚੱਲਦਾ ਹੁੰਦਾ ਪ੍ਰੋਸੈਸ, ਤੇ ਉਹ ਕੰਮ ਤੋਂ ਬਾਅਦ ਅਸੀਂ ਇਹ ਕੰਮ 'ਚ ਆ ਗਏ। ਕਿਉਂ ਵੀ ਰਾਜੂ, ਕਿਵੇਂ ਆ?
ਠੀਕ ਹੈ ਜੀ।
ਇਹ ਕੰਮ 'ਚ ਆ ਗਏ। ਉਹ ਕੰਮ ਕਰਦੇ ਕਰਦੇ ਸਾਨੂੰ ਕਿਤੇ ਨਾ ਕਿਤੇ ਲੱਗਿਆ ਵੀ ਜਿਹੜਾ ਬਲੈਲਰ ਮੁਰਗਾ ਵੀ ਉਹਦੀ ਬਹੁਤ ਡਿਮਾਂਡ ਆ। ਸਾਲ ਦੋ ਸੌ ਦੋ ਕੁ ਸਾਲ ਪਹਿਲਾਂ ਦੀ ਗੱਲ ਆ, ਡੇਢ ਕੁ ਸਾਲ, ਦੋ ਕੁ ਸਾਲ, ਉਦੋਂ ਕੰਪਨੀਆਂ ਬੱਚਾ ਪਾਉਂਦੀਆਂ ਹੁੰਦੀਆਂ, ਜਿਹੜੇ ਡਾਕਟਰ ਹੁੰਦੇ ਆਪ ਫਾਰਮ ਸਾਫ਼ ਕਰਾਇਆ ਕਰਦੇ ਨਾਲ ਵੀ ਫਾਰਮ ਸਾਫ਼ ਕਰੋ ਜੀ ਮੁਰਗਾ ਪਾਈਏ, ਫਾਰਮ ਸਾਫ਼ ਕਰੋ ਜੀ ਮੁਰਗਾ ਪਾਈਏ, ਇਹੀਆਂ ਜਿਹੀਆਂ ਕੰਪਨੀਆਂ ਸੀ। ਅਤੇ ਦੋ ਸਾਲਾਂ ਦੇ ਵਿੱਚ ਪੋਲਟਰੀ ਇੰਨੀ ਅੱਪ ਹੋ ਗਈ ਕਿ ਹੁਣ ਬ ਫਾਰਮਾਂ ਨੂੰ ਮੁਰਗਾ ਨਹੀਂ ਮਿਲ ਰਿਹਾ। ਇਹ ਗੱਲ ਹੈਗੀ ਆ ਕਿਤੇ ਨਾ ਕਿਤੇ। ਅਤੇ ਦੇਸੀ ਦਾ ਕਰਦੇ ਕਰਦੇ ਸੋਚਿਆ ਵੀ ਚਲੋ ਆਪਾਂ ਇਹ ਲਾਈਨ 'ਚ ਚੱਲ ਕੇ ਦੇਖੀਏ। ਸੋਚਿਆ, ਮਾੜਾ ਮੋਟਾ ਸਰਚ ਕਰਿਆ ਜੀ ਅਤੇ ਫਾਰਮਾਂ 'ਤੇ ਵਿਜ਼ਿਟ ਕੀਤਾ। ਘੱਟੋ ਘੱਟ ਫਾਰਮ ਪਾਉਣ ਤੋਂ ਪਹਿਲਾਂ ਵੀਹ ਫਾਰਮਾਂ 'ਤੇ ਗਏ ਹੋਵਾਂਗੇ। ਵਿੱਚ ਚੰਗੀ ਸਲਾਹ ਵਾਲੇ ਵੀ ਸੀ, ਵਿੱਚ ਮਾੜੀ ਸਲਾਹ ਵਾਲੇ ਵੀ ਸੀ, ਸਾਰੇ ਭਾਂਤ ਦੇ ਬੰਦੇ ਵਿੱਚ ਵਿੱਚ ਹੈਗੇ ਸੀਗੇ। ਉਹਦੇ ਆਪਾਂ ਸਲਾਹ ਦਿੰਦੇ ਨੇ। ਰੱਬ ਦੀ ਕਿਰਪਾ ਨਾਲ ਆਪਾਂ ਇੱਕ ਸ਼ੈੱਡ ਬਣਾਇਆ ਪਝੱਤਰ ਸੌ ਸਕੁਏਅਰ ਫੁੱਟ, ਜਿਹੜਾ ਬਣਾਇਆ ਬਾਂਸ 'ਤੇ। ਬਾਂਸ 'ਤੇ ਸ਼ੈੱਡ ਬਣਾਉਣ ਤੋਂ ਬਾਅਦ ਡੇਢ ਸਾਲ ਸਹੀ ਉਹਨੂੰ ਸਾਲ ਚਲਾਉਣ ਤੋਂ ਪਿੱਛੋਂ ਅਤੇ ਆਪਾਂ ਜਿਹੜਾ ਇਹ ਸ਼ੈੱਡ ਤਿਆਰ ਕੀਤਾ ਦੂਜਾ ਸਲੈਬਾਂ ਵਾਲਾ, ਅਤੇ ਆਪਾਂ ਨੂੰ ਪੋਲਟਰੀ ਦਾ ਕਿੱਤਾ ਜਿਹੜਾ ਬਹੁਤ ਵਧੀਆ ਲੱਗਿਆ। ਜਿਹੜੇ ਦੋਨੇ ਸ਼ੈੱਡ ਨੇ ਇਹ ਆਪਾਂ ਆਪਦੇ ਖਰਚੇ 'ਤੇ ਤਿਆਰ ਕਰੇ ਹੋਏ ਨੇ। ਜਿਹੜਾ ਇਹ ਸ਼ੈੱਡ 'ਤੇ ਖਰਚਾ ਆਇਆ ਆਪਣਾ ਬਾਈ ਤੋਂ ਸਾਢੇ ਬਾਈ ਲੱਖ ਰੁਪਇਆ ਖਰਚਾ ਆਇਆ ਹੋਇਆ ਇਹ ਸ਼ੈੱਡ 'ਤੇ ਆਪਣਾ। ਅਤੇ ਜਿਹੜਾ ਉਹ ਸੜਕ ਦੇ ਪਹਿਲੀ ਸਾਈਡ ਸ਼ੈੱਡ ਆ ਅਤੇ ਉਹ 'ਤੇ ਆਪਣਾ ਆਇਆ ਹੋਇਆ ਅਠਾਰਾਂ ਲੱਖ ਰੁਪਇਆ ਖਰਚਾ। ਸਲੈਬਾਂ ਕਰਕੇ ਛੱਤ ਦਾ ਖਰਚਾ ਤੇ ਥੋੜ੍ਹਾ ਜ਼ਿਆਦਾ ਵੱਧ ਗਿਆ। ਸਕੁਏਅਰ ਫੁੱਟ ਸੇਮ ਆ, ਚਾਰ ਪੱਖੇ ਲੱਗਿਆ, ਪੈੜ ਲੱਗੀ ਆ ਫਾਰਮ 'ਤੇ। ਅਤੇ ਜਿਹੜੇ ਨਵੇਂ ਭਰਾ ਪੋਲਟਰੀ ਕਰਨਾ ਚਾਹੁੰਦੇ ਨੇ, ਮੇਰੇ ਹਿਸਾਬ ਨਾਲ ਜ਼ਰੂਰ ਆਉਣਾ ਚਾਹੀਦਾ ਪੋਲਟਰੀ 'ਚ। ਅਤੇ ਨਫੇ ਨੁਕਸਾਨ ਵੀ ਹੈਗੇ ਆ ਜ਼ਰੂਰ ਆ, ਘਾਟੇ ਵੀ ਝੱਲਣ ਵਾਲਾ ਹੋਣਾ ਚਾਹੀਦਾ ਬੰਦਾ। ਇਹ ਨਹੀਂ ਹੈਗਾ ਵੀ ਕਿ ਹਰ ਵਾਰ ਆਪਾਂ ਨੂੰ ਪ੍ਰੋਫਿਟ ਹੀ ਹੋਊਗਾ, ਕਈ ਵਾਰ ਘਾਟਾ ਵੀ ਪੈ ਜਾਂਦਾ ਆਪਾਂ ਨੂੰ। ਦੇਖੋ ਜੀ, ਹੁਣ ਜਿਵੇਂ ਆਪਣਾ ਇਹ ਲਾਟ ਅੱਜ ਅਠਾਈ ਤਰੀਕ ਆ, ਅਠਾਈ ਦਿਨ ਦਾ ਬਰਡ ਹੋ ਰਿਹਾ, ਇਹਨੇ ਅੱਜ ਦੋ ਕਿੱਲੋ ਦੇ ਲਵੇ ਹੋਣਾ ਸੀ ਅਤੇ ਜਿਹੜਾ ਇਹ ਅੱਜ ਕਿੱਲੋ ਦਾ। ਇਹ ਪਹਿਲਾਂ ਵੀ ਆਪਾਂ ਤੁਹਾਨੂੰ ਇੱਕ ਵੀਡੀਓ 'ਚ ਦੱਸ ਚੁੱਕੇ ਹਾਂ ਵੀ ਜਿਹੜੀ ਇਹ ਆਪਣੀ ਗਲਤੀ ਕਰਕੇ ਜਿਹੜਾ ਫਾਰਮ ਆਪਣਾ ਇਹ ਪਿੱਛੇ ਚਲਾ ਗਿਆ। ਜੇ ਆਪਾਂ ਇਹ ਅੱਜ ਬਰਡ ਚੁਕਾਉਂਦੇ ਹਾਂ ਮੰਨ ਲਓ, ਅਤੇ ਆਪਣਾ ਚਾਰ ਪੰਜ ਸੌ ਛੇ ਸੱਤ ਸੌ ਵੀਕ ਸੀਗਾ ਸਾਰਾ ਜਿਹੜਾ ਮਰ ਚੁੱਕਿਆ, ਅਤੇ ਕੰਪਨੀ ਨੂੰ ਉਲਟਿਆ, ਕੰਪਨੀ ਨੂੰ ਦੇਣ ਦੀ ਬਜਾਏ, ਕੰਪਨੀ ਤੋਂ ਲੈਣ ਦੀ ਬਜਾਏ ਕੰਪਨੀ ਨੂੰ ਡੀ ਸੀ ਕਟਾਉਣੀ ਪੈ ਸਕਦੀ ਹੈ ਆਪਾਂ ਨੂੰ ਚਾਲੀ ਤੋਂ ਪੰਤਾਲੀ ਹਜ਼ਾਰ ਰੁਪਏ ਦੀ ਘੱਟੋ ਘੱਟ, ਕਿਉਂਕਿ ਜਿਹੜੀ ਮੋਰਟੈਲਿਟੀ ਉਹ ਆਪਾਂ ਤੋਂ ਕੰਟਰੋਲ ਨਹੀਂ ਹੋਈ। ਘੱਟੋ ਘੱਟ ਤੇਰ੍ਹਾਂ ਚੌਦਾਂ ਸੌ 'ਤੇ ਜਿਹੜੀ ਪੁੱਜ ਚੁੱਕੀ ਆ ਅਠਾਈ ਦਿਨਾਂ 'ਚ, ਤਾਂ ਕਰਕੇ ਕਟਾਉਣੀ ਪੈ ਸਕਦੀ ਆ। ਵੀ ਇਹ ਨਹੀਂ ਹੈਗਾ ਵੀ ਅੱਠੋਂ ਪੈਰ ਪੋਲਟਰੀ 'ਚ ਆਪਾਂ ਨੂੰ ਜਿਹੜਾ ਵੀ ਬੈਨੀਫਿਟ ਹੀ ਬੈਨੀਫਿਟ ਹੋਈ ਜਾਵੇ, ਅਤੇ ਲੋਸ ਵੀ ਹੋ ਜਾਂਦਾ ਕਈ ਵਾਰ।
ਲੋਸ ਝੱਲਣ ਦੀ ਆਪਣੀ ਹਿੰਮਤ ਵੀ ਹੋਣੀ ਚਾਹੀਦੀ ਆ। ਘਾਟੇ ਪੈ ਸਕਦੇ ਦੋ ਦੋ ਢਾਈ ਢਾਈ ਲੱਖ ਰੁਪਏ ਦੇ ਇਕੱਠੇ ਆਪਾਂ ਨੂੰ, ਵੀ ਉਹ ਆਪਣੇ ਸਮਰੱਥਾ ਹੋਣੀ ਚਾਹੀਦੀ ਹੈ ਝੱਲਣ ਦੀ। ਉਹ ਵੀਰ ਪੋਲਟਰੀ ਕਰਨ ਜਿਹੜੇ ਮਾੜੀ ਮੋਟੀ ਝਾਲ ਝੱਲ ਸਕਦੇ ਆ। ਜੇ ਆਪਣਾ ਇਹ ਲਾਟ ਅੱਜ ਚੱਕਿਆ ਜਾਂਦਾ, ਮੰਨ ਲਓ ਥੋੜ੍ਹੀ ਮੋਟੀ ਜਿਹੜਾ ਬਰਡ ਡਾਕਟਰ ਨੇ ਨਹੀਂ ਲਿਖਿਆ, ਸ਼ਾਰਟ ਆ, ਚਲੋ ਸ਼ਾਰਟ ਨਹੀਂ ਕਹਿ ਸਕਦੇ ਵੀ ਕਾਪੀ 'ਚ ਨਹੀਂ ਚੜ੍ਹਿਆ ਦੋ ਚਾਰ ਸੌ, ਉਹਦੀ ਆਪਾਂ ਨੂੰ ਡੀ ਸੀ ਕਟਾਉਣੀ ਪੈ ਸਕਦੀ ਆ ਤੀਹ ਤੋਂ ਚਾਲੀ ਹਜ਼ਾਰ ਰੁਪਈਏ ਦੀ ਘੱਟੋ ਘੱਟ। ਅਤੇ ਤੰਦੂਰੀ ਹੋ ਰਿਹਾ ਅੱਜ ਆਪਣਾ ਇਹ, ਤੰਦੂਰੀ ਵੀ ਹਜੇ ਫਿਲਹਾਲ ਹੋਇਆ ਨਹੀਂ। ਅਤੇ ਮੰਨ ਕੇ ਚੱਲੋ ਵੀ ਤੀਹ ਕੁ ਹਜ਼ਾਰ ਰੁਪਇਆ ਲਓ ਮੰਨ ਕੇ ਚੱਲੋ, ਅਤੇ ਲੇਬਰ ਦਾ ਹੋ ਜਾਣਾ ਅਠਾਰਾਂ ਤੋਂ ਵੀਹ ਹਜ਼ਾਰ ਰੁਪਈਆ, ਅਤੇ ਦਸ ਹਜ਼ਾਰ ਮੰਨ ਲਓ ਦਸ ਤੋਂ ਬਾਰਾਂ ਹਜ਼ਾਰ ਦਾ ਆਪਾਂ ਬਰਾਦਾ ਫੂਕੀ ਬੈਠੇ ਹਾਂ ਭੱਠੀਆਂ 'ਤੇ, ਜਿਹੜੀਆਂ ਸੱਤ ਭੱਠੀਆਂ ਚੱਲਦੀਆਂ ਨੇ ਆਪਣੇ ਫਾਰਮ 'ਤੇ, ਅਤੇ ਪੰਜ ਸੱਤ ਤੋਂ ਅੱਠ ਹਜ਼ਾਰ ਦਾ ਆਪਾਂ ਫੂਸ ਪਾਈ ਬੈਠੇ ਹਾਂ ਪੰਦਰਾਂ ਕੁਆਂਟਲ ਨੀਚੇ, ਅਤੇ ਸੱਤ ਅੱਠ ਹਜ਼ਾਰ ਦੀ ਆਪਾਂ ਬਿਜਲੀ ਫੂਕੀ ਬੈਠੇ ਹਾਂ, ਅਤੇ ਦਵਾਈਆਂ 'ਤੇ ਖਰਚੇ ਖੜ੍ਹੇ ਖੜ੍ਹੇ ਕਰੀ ਖੜ੍ਹੇ ਹਾਂ, ਅਤੇ ਜਾਣੀ ਕਿ ਵੀ ਇੰਨੇ ਖਰਚੇ ਆਪਣੇ ਪੱਲਿਓਂ ਜਾਂਦੇ ਨੇ ਤਕਰੀਬਨ ਲੱਖ ਰੁਪਏ ਦੇ, ਜਿੱਥੇ ਆਉਣ ਦੀ ਬਜਾਏ ਡੇਢ ਲੱਖ, ਜਿਵੇਂ ਡੂਢ ਦੋ ਲੱਖ ਆਉਣਾ ਹੁੰਦਾ, ਉਹ ਤਾਂ ਘੱਟ ਅੱਡ ਗਿਆ, ਲੱਖ ਰੁਪਇਆ ਪੱਲਿਓਂ ਹੋਰ ਜਾਂਦਾ, ਤਿੰਨ ਲੱਖ ਦੇ ਨੁਕਸਾਨ 'ਚ ਜਾਂਦੇ ਆਪਾਂ। ਅਤੇ ਦੇਖੋ ਜੀ, ਫਾਰਮ ਬਹੁਤ ਵਧੀਆ ਬਣੇ ਹੋਏ ਨੇ, ਰੱਬ ਦੀ ਕਿਰਪਾ ਰਹੀ ਤਾਂ ਇੱਦਾਂ ਆਪਾਂ ਫਾਰਮ ਬਣਾਉਂਦੇ ਰਹਾਂਗੇ। ਅਤੇ ਸਾਰੇ ਭਰਾ ਆਪਣੇ ਨਾਲ ਜਿਹੜੇ ਜੁੜੇ ਨੇ, ਜਿਹੜੀਆਂ ਕਮੀਆਂ ਹੁੰਦੀਆਂ ਨੇ ਆਪਣੇ ਫਾਰਮ 'ਚ ਦੱਸਿਆ ਕਰੋ। ਅਤੇ ਰੰਬ ਪਾਉਂਦੇ ਰਹੇ ਆਪਾਂ, ਤਿੰਨ ਦਿਨ ਹੋ ਗਏ ਫਾਰਮ 'ਤੇ ਰੰਬ ਪਾਉਂਦੇ ਨੂੰ, ਅਤੇ ਛੇ ਹਜ਼ਾਰ ਬਾੜਾ ਇਹ ਆਪਣਾ, ਬੜਾ ਮਰ ਮੁਰ ਕੇ ਛੇ ਹਜ਼ਾਰ ਰਹਿ ਗਿਆ, ਸੱਤ ਹਜ਼ਾਰ ਬਹੱਤਰ ਸੌ ਸੀਗਾ ਇਹ ਆਪਣਾ। ਅਤੇ ਰਾਤ ਰਾਤ ਦਾ ਸਾਰੀ ਵੀ ਭਰਾ ਪੁੱਛਦੇ ਹੁੰਦੇ ਆ ਵੀ ਆਪਣਾ ਕਿਵੇਂ ਪਾਈਏ ਕਿਵੇਂ ਪਾਈਏ। ਰਾਤ ਰਾਤ ਦਾ ਸੱਤ ਸੌ ਅੱਠ ਸੌ ਲੀਟਰ ਪਾਣੀ ਪੀਂਦਾ ਇਹ ਬਰਡ। ਸੱਤ ਸੌ ਅੱਠ ਸੌ ਲੀਟਰ ਪਾਣੀ ਕਰਕੇ ਜਿਹੜੀ ਇੱਕ ਬੋਤਲ ਆ ਰੰਮ ਦੀ ਇਹ ਵਿੱਚ ਪਾ ਲਓ ਅਤੇ ਸਾਰੀ ਰਾਤ ਚੱਲਣ ਦਿਓ, ਫਿਰ ਦੇਖੋ ਨਜ਼ਾਰੇ ਵੀ ਬੱਚਾ ਫੀਡ ਵੀ ਖਾਂਦਾ ਐਵੇਂ, ਨਜ਼ਾਰੇ ਵੀ ਲਊਗਾ ਫੁੱਲ। ਅਤੇ ਤਿੰਨ ਦਿਨ ਪਾਓ ਲਗਾਤਾਰ, ਤੁਹਾਨੂੰ ਐਟੋਮੈਟਿਕਲੀ ਪੂਰੀ ਗਰੋਥ ਦਿਖੂਗੀ। ਬਹੁਤ ਵਧੀਆ ਰਿਜ਼ਲਟ ਨੇ ਜੀ ਉਹਦੇ ਵੀ। ਅਤੇ ਠੀਕ ਆ ਸਾਰੇ ਭਰਾ, ਧੰਨਵਾਦ ਸਾਰੇ ਵੀਰਾਂ ਦਾ।